ਜਿਹੜੇ ਲੋਕ ਹਾਈ ਪਰਫਾਰਮੈਂਸ ਰਿਕਾਰਡ ਕਰਦੇ ਹੈਗੇ ਐਜ਼ ਐਂਟਰਪ੍ਰੈਨਿਓਰ ਜਾਂ ਐਜ਼ ਪ੍ਰੋਫੈਸ਼ਨਲ ਮੈਨੇਜਰ, ਤੇ ਉਹਨਾਂ ਦੇ ਲਈ ਅਵਾਰਡ ਇੰਸਟੀਚਿਊਟ ਕੀਤੇ ਜਾਣ। ਤੇ ਉਸ ਵੇਲੇ ਵਰਧਮਾਨ, ਹੀਰੋ ਸਾਈਕਲਸ ਤੇ ਟਰਾਈਡੈਂਟ, ਇਹਨਾਂ ਨੇ ਅਵਾਰਡ ਸਪਾਂਸਰ ਕੀਤੇ। ਮੰਤਰੀ ਸਾਹਿਬ ਨੇ ਲੁਧਿਆਣੇ ਤੋਂ ਸੰਜੀਵ ਅਰੋੜਾ ਜੀ, ਇੰਡਸਟਰੀ ਦੇ ਮਿਨਿਸਟਰ ਨੇ, ਪਾਵਰ ਦੇ ਮਿਨਿਸਟਰ ਨੇ ਤੇ NRI matter ਦੇ ਨੇ, ਉਹਨਾਂ ਨੇ ਕਿਹਾ ਵੀ ਸੋਸ਼ਲ ਰਿਸਪੌਂਸਿਬਿਲਿਟੀ ਜਿਹੜੀ ਕਿ ਵੋਲੰਟਰੀ ਹੋਵੇ, ਕੋਈ ਮੈਂਡੇਟਰੀ ਉਸ 'ਚ ਚੀਜ਼ ਨਾ ਹੋਵੇ ਔਰ ਹਾਇਰ ਪਰਪਸ ਲਈ ਉਹ ਕੰਮ ਅਗਰ ਕੋਈ ਬੰਦਾ ਕਰਦਾ ਹੈ, ਚਾਹੇ ਉਹਦਾ ਲੈਵਲ ਛੋਟਾ ਹੋਵੇ, ਵੱਡਾ ਹੋਵੇ, ਕੋਈ ਵੀ ਹੋਵੇ, ਜਿਹੜਾ ਨਿਸਵਾਰਥ ਕੰਮ ਕੋਈ ਕਰਦਾ ਹੈ ਬਿਨਾਂ ਕਿਸੇ ਲੀਗਲ ਰਿਕੁਆਇਰਮੈਂਟ ਦੇ, ਤੇ ਉਹਦੇ ਲਈ ਵੀ ਇੱਕ ਅਵਾਰਡ ਮੈਂ ਸਪਾਂਸਰ ਕਰਨਾ ਚਾਹੂੰਗਾ ਅਗਰ LMA accept ਕਰੇ। ਉਹ ਜਿਹੜਾ ਉਹਨਾਂ ਦੀ ਇੱਕ ਫਾਊਂਡੇਸ਼ਨ ਹੈਗੀ ਹੈ ਕ੍ਰਿਸ਼ਨ, ਉਹਨਾਂ ਦੇ ਮਦਰ ਤੇ ਫਾਦਰ ਦੇ ਨਾਮ ਤੇ, ਕ੍ਰਿਸ਼ਨਾ ਪ੍ਰਾਨ ਕੈਂਸਰ ਫਾਊਂਡੇਸ਼ਨ, ਉਸ ਫਾਊਂਡੇਸ਼ਨ ਨੇ ਇਹ ਅਵਾਰਡ ਸਪਾਂਸਰ ਕੀਤਾ ਹੈ। ਇਸ ਅਵਾਰਡ ਦਾ ਨਾਮ ਹੈ Excellence in Social Responsibility and Higher Purpose।
Sir, ਇਹ ਜਿਹੜੇ ਸਿਲੈਕਟ ਤੁਸੀਂ ਕੀਤੇ, ਉਹਨਾਂ ਦੇ ਨਾਮ ਫਿਰ ਹਜੇ ਕੌਨਫੀਡੈਂਸ਼ੀਅਲ ਰੱਖੋਗੇ?
ਹਾਂ, ਉਹ ਨਾਮ ਅਸੀਂ ਨਹੀਂ ਡਿਸਕਲੋਜ਼ ਕਰਦੇ। ਉਹ ਜਿਸ ਦਿਨ ਫੰਕਸ਼ਨ ਹੋਏਗਾ, ਉਸ ਦਿਨ ਜਦੋਂ ਗਵਰਨਰ ਸਾਹਿਬ ਦੀ ਪ੍ਰੈਜ਼ੈਂਸ 'ਚ ਹੀ ਉਹ ਸਾਰੇ ਇੱਕ ਇੱਕ ਅਵਾਰਡ ਦੇ ਨਾਲ ਅਨਾਉਂਸ ਹੋਣਗੇ।
ਇਹ ਅਵਾਰਡ ਫੰਕਸ਼ਨ ਦੇ ਵਿੱਚ ਪੰਜਾਬ ਦੇ ਰਾਜਪਾਲ ਜੀ ਆ ਰਹੇ?
ਪੰਜਾਬ ਦੇ ਰਾਜਪਾਲ ਸਾਹਿਬ ਆ ਰਹੇ ਨੇ, He is very kind। ਇਸ ਮੌਕੇ ਦੇ ਉੱਪਰ ਸਾਡੇ ਜਿਹੜੇ ਪੰਜਾਬ ਦੇ ਇੰਡਸਟਰੀ ਮਿਨਿਸਟਰ ਨੇ, ਦੱਸਿਆ ਮੈਂ ਕਿ ਪਹਿਲਾਂ ਇੰਡਸਟਰੀ ਮਿਨਿਸਟਰ ਨੇ, ਪਾਵਰ ਮਿਨਿਸਟਰ ਨੇ ਤੇ NRI matter ਦੇ ਨੇ, ਤੇ ਉਹਨਾਂ ਨੇ ਵੀ ਇਹ ਸਾਨੂੰ ਕੰਸੈਂਟ ਦਿੱਤੀ, ਉਹ ਵੀ ਆਉਣਗੇ ਤੇ ਸਾਨੂੰ ਜੁਆਇਨ ਕਰਨਗੇ ਉਸ ਫੰਕਸ਼ਨ ਦੇ ਵਿੱਚ।
Jan Hetaishi, TRP नहीं, भरोसा आपका।
ਪੰਜਾਬ ਦੇ ਵਿੱਚੋਂ ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਨੇ ਵੱਖਰੀਆਂ ਚੀਜ਼ਾਂ ਕਰਕੇ, ਵੱਖਰੀਆਂ ਕਾਢਾਂ ਬਣਾ ਕੇ ਆਪਣੇ ਕਈ ਕਾਰੋਬਾਰ ਚਲਾਏ ਨੇ ਅਤੇ ਕਾਰੋਬਾਰਾਂ ਦੇ ਵਿੱਚ ਨਵੀਂ-ਨਵੀਂ ਇਨੋਵੇਸ਼ਨਸ ਵੀ ਲੈ ਕੇ ਆਏ ਨੇ। ਤੇ ਅੱਜ ਕੱਲ੍ਹ ਦੇ ਜੇਕਰ ਨੌਜਵਾਨਾਂ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਦੇ ਕਈ ਨੌਜਵਾਨ ਵੀ, ਜਿਨ੍ਹਾਂ ਨੂੰ ਅਸੀਂ ਐਂਟਰਪ੍ਰੈਨਿਓਰ ਕਹਿ ਦਿੰਦੇ ਹਾਂ, ਉਹ ਨਵੇਂ-ਨਵੀਆਂ ਚੀਜ਼ਾਂ ਲੈ ਕੇ ਮਾਰਕੀਟ ਦੇ ਵਿੱਚ ਆਉਂਦੇ ਨੇ ਅਤੇ ਬਹੁਤ ਘੱਟ ਉਮਰ ਦੇ ਵਿੱਚ ਹੀ ਵੱਡੀਆਂ-ਵੱਡੀਆਂ ਫੈਕਟਰੀਜ਼ ਨੂੰ, ਬ੍ਰਾਂਡਸ ਨੂੰ ਮਾਤ ਪਾਉਣ ਲੱਗ ਜਾਂਦੇ ਨੇ। ਤਾਂ ਸਿਰਫ ਉਹਨਾਂ ਦੀ ਹੀ ਨਹੀਂ ਅੱਜ ਅਸੀਂ ਗੱਲ ਕਰਾਂਗੇ, ਨਾਲ ਕਈ ਵੱਖਰੇ ਫੀਲਡਸ ਦੇ ਵਿੱਚ ਜੇਕਰ ਮੈਨੇਜਰਸ ਨੇ ਜਾਂ ਕੋਈ ਹੋਰ ਨੇ ਜਿਨ੍ਹਾਂ ਨੇ ਐਕਸੀਲੈਂਟ ਕੰਮ ਕੀਤਾ, ਬਹੁਤ ਵਧੀਆ ਕੰਮ ਕੀਤਾ ਇੰਡਸਟਰੀ ਫੀਲਡ ਦੇ ਵਿੱਚ ਜਾਂ ਕਿਸੇ ਬਿਜ਼ਨਸ ਦੇ ਵਿੱਚ, ਉਹਨਾਂ ਨੂੰ ਪ੍ਰੋਤਸਾਹਿਤ ਕਰਨ ਦੇ ਵਾਸਤੇ LMA ਦੇ ਵੱਲੋਂ ਬਹੁਤ ਸਾਲਾਂ ਤੋਂ ਅਵਾਰਡ ਫੰਕਸ਼ਨ ਕਰਵਾਏ ਜਾਂਦੇ ਨੇ ਅਤੇ ਐਲੀਜੀਬਲ ਲੋਕਾਂ ਨੂੰ ਚੁਣ ਕੇ, ਐਲੀਜੀਬਲ ਐਂਟਰਪ੍ਰੈਨਿਓਰਸ ਨੂੰ ਚੁਣ ਕੇ ਉਹਨਾਂ ਨੂੰ ਸਟੇਜ ਤੇ ਬੁਲਾ ਕੇ ਸਨਮਾਨਿਤ ਵੀ ਕੀਤਾ ਜਾਂਦਾ। ਤਾਂ ਅਜਿਹਾ ਹੀ ਅਵਾਰਡ ਫੰਕਸ਼ਨ ਇਸ ਸਾਲ ਫਿਰ ਹੋਣ ਲੱਗਾ। ਦਸੰਬਰ 12 ਨੂੰ ਇਹ ਅਵਾਰਡ ਫੰਕਸ਼ਨ ਹੋਣ ਲੱਗਾ। LMA ਦਾ ਐਨੂਅਲ ਅਵਾਰਡ ਫੰਕਸ਼ਨਸ ਹੈ, ਇਸ ਤੇ ਚਰਚਾ ਕਰਾਂਗੇ। ਸਾਡੇ ਨਾਲ ਵੀਕੇ ਗੋਇਲ ਜੀ ਮੌਜੂਦ ਨੇ, ਅਵਾਰਡ ਕਮੇਟੀ ਦੇ ਚੇਅਰਮੈਨ ਵੀ ਨੇ ਅਤੇ LMA ਦੇ ਸਾਬਕਾ ਪ੍ਰਧਾਨ ਵੀ ਰਹਿ ਚੁੱਕੇ ਨੇ। ਗੱਲਬਾਤ ਕਰਦੇ ਹਾਂ। ਸਰ, ਕੀ ਮੋਟਿਵ ਰਹਿੰਦਾ ਮੇਨ ਇਸ ਅਵਾਰਡ ਫੰਕਸ਼ਨਸ ਦਾ ਤੇ ਕਦੋਂ ਤੋਂ ਇਹ ਅਵਾਰਡ ਫੰਕਸ਼ਨ ਤੁਸੀਂ ਕਰਵਾ ਰਹੇ ਹੋ?
ਜੀ, ਇਹ LMA ਨੇ 1985 ਦੇ ਵਿੱਚ ਡਿਸਕਸ ਕੀਤਾ ਸੀ ਔਰ ਡਿਸੀਜਨ ਲਿਆ ਸੀ ਕਿ ਜਿਹੜੇ ਲੋਕ ਹਾਈ ਪਰਫਾਰਮੈਂਸ ਰਿਕਾਰਡ ਕਰਦੇ ਹੈਗੇ ਐਜ਼ ਐਂਟਰਪ੍ਰੈਨਿਓਰ ਜਾਂ ਐਜ਼ ਪ੍ਰੋਫੈਸ਼ਨਲ ਮੈਨੇਜਰ, ਤੇ ਉਹਨਾਂ ਦੇ ਲਈ ਅਵਾਰਡ ਇੰਸਟੀਚਿਊਟ ਕੀਤੇ ਜਾਣ। ਤੇ ਉਸ ਵੇਲੇ ਵਰਧਮਾਨ, ਹੀਰੋ ਸਾਈਕਲਸ ਤੇ ਟਰਾਈਡੈਂਟ, ਇਹਨਾਂ ਨੇ ਅਵਾਰਡਸ ਸਪਾਂਸਰ ਕੀਤੇ। ਤੇ ਇੱਕ ਅਵਾਰਡ ਜਿਹੜਾ ਵਰਧਮਾਨ ਨੇ ਸਪਾਂਸਰ ਕੀਤਾ, ਉਹ ਸੀਗਾ for Entrepreneur of the Year। Hero Cycles ਨੇ ਸਪਾਂਸਰ ਕੀਤਾ award for Manager of the Year ਔਰ ਜਿਹੜਾ ਥਰਡ ਟਰਾਈਡੈਂਟ ਨੇ ਅਵਾਰਡ ਸਪਾਂਸਰ ਕੀਤਾ ਸੀ, ਉਹ ਹੈ Young and Innovative Entrepreneur of the Year। ਤੇ ਉਸ ਤੋਂ ਬਾਅਦ ਅਸੀਂ over a period of time ਪਿਛਲੇ ਤਕਰੀਬਨ 40 ਸਾਲ ਦੇ ਵਿੱਚ ਪੰਜ ਅਵਾਰਡ ਹੋਰ ਉਸ 'ਚ ਐਡ ਕੀਤੇ ਹੈ। ਤੇ ਪਿਛਲੇ ਸਾਲ ਤੱਕ ਟੋਟਲ ਸੱਤ ਅਵਾਰਡ ਸੀਗੇ, ਮਤਲਬ ਅਸੀਂ ਚਾਰ ਐਡ ਕੀਤੇ ਸੀ ਹੋਰ, ਤੇ ਇਸ ਸਾਲ ਇੱਕ ਅਵਾਰਡ ਅਸੀਂ ਹੋਰ ਐਡ ਕਰ ਰਹੇ ਹਾਂ ਤੇ ਟੋਟਲ ਅੱਠ ਅਵਾਰਡ ਹੈਗੇ ਹੈ। In our journey of 40 years, ਜਦੋਂ ਅਸੀਂ ਅਵਾਰਡ ਸ਼ੁਰੂ ਕੀਤੇ ਸੀਗੇ, ਤੇ we have now 8 awards।
Sir, awards ਦੱਸ ਸਕਦੇ ਹੋ ਕਿਹੜੇ ਕਿਹੜੇ ਅਵਾਰਡਸ ਨੇ, ਕਿਹੜੀ ਕਿਹੜੀ ਕੈਟਾਗਰੀ ਦੇ ਅਵਾਰਡਸ ਨੇ?
ਹਾਂਜੀ, ਮੈਂ ਤੁਹਾਨੂੰ ਦੱਸਦਾ ਜੀ। ਸਭ ਤੋਂ ਪਹਿਲਾਂ ਅਵਾਰਡ ਤੁਹਾਨੂੰ ਦੱਸਿਆ ਜਿਵੇਂ ਕਿ ਐਂਟਰਪ੍ਰੀਨਿਓਰ ਦੀ ਈਅਰ ਅਵਾਰਡ ਜਿਹੜਾ ਹੈ, ਉਹ ਜਾਣਿਆ ਜਾਂਦਾ ਹੈ LMA Vardhman Entrepreneur of the Year Award। ਦੂਸਰਾ ਅਵਾਰਡ ਜਿਹੜਾ ਹੈ LMA Dayanand Munjal Manager of the Year Award।
ਠੀਕ ਹੈ।
ਜਿਹੜਾ ਤੀਸਰਾ ਅਵਾਰਡ ਹੈ, ਉਹ ਹੈ Trident Young and Innovative Entrepreneur of the Year Award। ਜਿਹੜਾ ਚੌਥਾ ਅਵਾਰਡ ਹੈ, ਉਹ ਤੁਹਾਨੂੰ ਪਤਾ ਆਪਣੇ ਸ਼ਹਿਰ ਦੇ ਇਹੀ ਐਂਟਰਪ੍ਰੀਨਿਓਰ ਨੇ, ਉਹਨਾਂ ਨੇ ਜਿਹੜੀ ਏਅਰਟੈਲ ਕੰਪਨੀ ਹੈ ਟੈਲੀਕਮਿਊਨੀਕੇਸ਼ਨ ਵਾਲੀ, ਉਹਨਾਂ ਨੇ ਸਪਾਂਸਰ ਕੀਤਾ ਸੀ ਆਪਣੇ ਫਾਦਰ ਸਾਹਿਬ ਦੇ ਨਾਮ ਦੇ ਪਿੱਛੇ। ਉਹ ਅਵਾਰਡ ਦਾ ਨਾਮ ਹੈ ਸਤਪਾਲ ਮਿੱਤਲ Life Time Achievement Award of the Year। ਤੇ ਇਹ ਚਾਰ ਅਵਾਰਡ ਹੈ ਇਹ ਸੀਗੇ ਜੀ। ਉਸ ਤੋਂ ਫਿਰ ਕੁਝ ਸਾਲਾਂ ਬਾਅਦ ਹੋਰ ਵੀ ਦੋ ਅਵਾਰਡ ਐਡ ਕੀਤੇ ਗਏ ਤੇ ਇੱਕ ਅਵਾਰਡ ਤਾਂ ਸਪਾਂਸਰ ਕੀਤਾ ਸੀਗਾ ਸ਼੍ਰੀ ਜੇ.ਆਰ. ਸਿੰਗਲ ਦੇ ਗਰੁੱਪ ਨੇ। ਉਸ ਅਵਾਰਡ ਦਾ ਨਾਮ ਹੈ ਹਰੀਚੰਦ Award for Excellence in Environment, Social and Governance, ਉਹ ਅਵਾਰਡ ਹੈ। ਤੇ ਛੇਵਾਂ ਜਿਹੜਾ ਅਵਾਰਡ ਹੈ ਸਾਡਾ ਅੱਜ ਦੀ ਡੇਟ ਦੇ ਵਿੱਚ, ਉਹ ਹੈਗਾ ਏਵਨ ਸਾਈਕਲ ਨੇ ਉਹਨੂੰ ਸਪਾਂਸਰ ਕੀਤਾ ਸੀਗਾ ਤੇ ਉਸ ਅਵਾਰਡ ਦਾ ਨਾਮ ਹੈ Emerging SME of the Year, ਕਿਉਂਕਿ ਬਹੁਤ ਸਾਰੀਆਂ ਛੋਟੀਆਂ ਕੰਪਨੀਆਂ ਨੇ ਜਿਹੜੀਆਂ ਕਿ ਐਮਰਜ ਹੋ ਰਹੀਆਂ ਨੇ ਵੱਡੀਆਂ ਕੰਪਨੀਆਂ ਬਣਨ ਦੇ ਲਈ, ਤੇ ਉਹਨਾਂ ਦੇ ਵੀ ਐਨਕਰੇਜਮੈਂਟ ਦੇ ਲਈ ਅਸੀਂ ਅਵਾਰਡ ਇੰਸਟੀਚਿਊਟ ਕੀਤਾ ਸੀਗਾ।
ਠੀਕ ਹੈ।
ਸੱਤਵਾਂ ਜਿਹੜਾ ਅਵਾਰਡ ਹੈ, ਉਹ ਹੈ Women Entrepreneur of the Year। ਉਹ ਅਸੀਂ ਪਿਛਲੇ ਸਾਲ ਇੰਸਟੀਚਿਊਟ ਕੀਤਾ ਸੀ। ਉਹਦਾ ਨਾਮ ਹੈ ਕਿ ਮਿਸਿਸ ਬੈਕਟਰ, ਮਿਸਿਸ ਰਜਨੀ ਬੈਕਟਰ ਦੇ ਨਾਮ ਤੇ ਸੀਗਾ ਉਹ, Mrs Bector Award for Women Entrepreneur of the Year। ਇਹ ਮਤਲਬ ਕ੍ਰੈਮਿਕਾ ਗਰੁੱਪ ਨੇ ਇਹਨੂੰ ਕੀਤਾ ਸੀਗਾ ਸਪਾਂਸਰ। ਔਰ ਇਸ ਸਾਲ ਸਾਡੇ ਜਿਹੜੇ ਮਾਨਯੋਗ ਮੰਤਰੀ ਸਾਹਿਬ ਨੇ ਲੁਧਿਆਣੇ ਤੋਂ ਸੰਜੀਵ ਅਰੋੜਾ ਜੀ, ਇੰਡਸਟਰੀ ਦੇ ਮਿਨਿਸਟਰ ਨੇ, ਪਾਵਰ ਦੇ ਮਿਨਿਸਟਰ ਨੇ ਤੇ NRI matters ਦੇ ਨੇ, ਉਹਨਾਂ ਨੇ ਕਿਹਾ ਵੀ ਸੋਸ਼ਲ ਰਿਸਪੌਂਸਿਬਿਲਿਟੀ ਜਿਹੜੀ ਕਿ ਵੋਲੰਟਰੀ ਹੋਵੇ, ਕੋਈ ਮੈਂਡੇਟਰੀ ਉਸ 'ਚ ਚੀਜ਼ ਨਾ ਹੋਵੇ ਔਰ ਹਾਇਰ ਪਰਪਸ ਲਈ ਉਹ ਕੰਮ ਅਗਰ ਕੋਈ ਬੰਦਾ ਕਰਦਾ ਹੈ, ਚਾਹੇ ਉਹਦਾ ਲੈਵਲ ਛੋਟਾ ਹੋਵੇ, ਵੱਡਾ ਹੋਵੇ, ਕੋਈ ਵੀ ਹੋਵੇ, ਜਿਹੜਾ ਨਿਸਵਾਰਥ ਕੰਮ ਕੋਈ ਕਰਦਾ ਹੈ ਬਿਨਾਂ ਕਿਸੇ ਲੀਗਲ ਰਿਕੁਆਇਰਮੈਂਟ ਦੇ, ਤੇ ਉਹਦੇ ਲਈ ਵੀ ਇੱਕ ਅਵਾਰਡ ਮੈਂ ਸਪਾਂਸਰ ਕਰਨਾ ਚਾਹੂੰਗਾ ਅਗਰ LMA accept ਕਰੇ। ਤੋ ਉਹਨਾਂ ਨੇ ਸਾਨੂੰ ਇਹ ਪ੍ਰਪੋਜ਼ ਕੀਤਾ ਅਤੇ ਅਸੀਂ ਡਿਸਕਸ ਕੀਤਾ LMA 'ਤੇ ਅਸੀਂ ਇਸ ਵਾਰੀ ਉਹ ਅਵਾਰਡ ਅਸੀਂ ਇੰਸਟੀਚਿਊਟ ਕਰ ਰਹੇ ਹਾਂ। ਉਹ ਜਿਹੜਾ ਉਹਨਾਂ ਦੀ ਇੱਕ ਫਾਊਂਡੇਸ਼ਨ ਹੈਗੀ ਹੈ ਕ੍ਰਿਸ਼ਨ, ਉਹਨਾਂ ਦੇ ਮਦਰ ਅਤੇ ਫਾਦਰ ਦੇ ਨਾਮ 'ਤੇ, ਕ੍ਰਿਸ਼ਨਾ ਪ੍ਰਾਨ ਕੈਂਸਰ ਫਾਊਂਡੇਸ਼ਨ, ਉਸ ਫਾਊਂਡੇਸ਼ਨ ਨੇ ਇਹ ਅਵਾਰਡ ਸਪਾਂਸਰ ਕੀਤਾ। ਇਸ ਅਵਾਰਡ ਦਾ ਨਾਮ ਹੈ Excellence in Social Responsibility and Higher Purpose। ਇਸ ਤਰ੍ਹਾਂ ਟੋਟਲ 8 ਅਵਾਰਡ ਇਸ ਵਾਰੀ ਦਿੱਤੇ ਜਾਣਗੇ।
ਸਰ, ਚੁਣੇ ਕਿਵੇਂ ਜਾਣਗੇ, ਕ੍ਰਾਈਟੀਰੀਆ ਕੀ ਰਹੇਗਾ, ਕਿਸ ਤਰ੍ਹਾਂ ਤੁਸੀਂ ਨੋਮੀਨੇਸ਼ਨਸ ਲਿੱਤੀਆਂ ਨੇ, ਕਿਸ ਤਰੀਕੇ ਨਾਲ ਉਹਨਾਂ ਦੀ ਫਿਰ ਸਕਰੂਟਨੀ ਕਰਕੇ ਕੌਣ ਐਲੀਜੀਬਲ ਹੈ, ਉਹ ਕਿਸ ਤਰ੍ਹਾਂ ਤੁਸੀਂ ਫਿਰ ਇਹ ਸਾਰਾ ਬਣਾਇਆ?
ਇਹ ਜਿਹੜਾ ਪ੍ਰੋਸੈਸ ਹੈ ਨਾ ਅਵਾਰਡੀਜ਼ ਦੀ ਸਿਲੈਕਸ਼ਨ ਦਾ, ਇਹ ਆਲਮੋਸਟ 6 ਮਹੀਨੇ ਪਹਿਲੇ ਸ਼ੁਰੂ ਹੋ ਜਾਂਦਾ ਹੈ ਅਤੇ ਅਸੀਂ ਆਪਣੀ LMA ਦੇ ਮੈਂਬਰਸ ਨੂੰ ਕਮਿਊਨੀਕੇਟ ਕਰਦੇ ਹਾਂ, ਜਿਹੜੇ ਸਾਡੇ ਐਗਜ਼ੈਕਟਿਵ ਦੇ ਮੈਂਬਰਸ ਹੈ ਉਹਨਾਂ ਨੂੰ ਕਮਿਊਨੀਕੇਟ ਕਰਦੇ ਹਾਂ, ਪਾਸਟ ਅਵਾਰਡ ਵਿਨਰਸ ਹੁੰਦੇ ਹੈਗੇ ਹੈ ਉਹਨਾਂ ਤੱਕ ਵੀ ਕਮਿਊਨੀਕੇਸ਼ਨ ਜਾਂਦੀ ਹੈ ਅਤੇ ਅਸੀਂ ਡਿਫਰੈਂਟ ਡਿਫਰੈਂਟ ਸੋਰਸ ਦੇ ਥਰੂ ਇਹ ਕਮਿਊਨੀਕੇਸ਼ਨ ਕਰਦੇ ਹਾਂ। ਜਿਹੜੇ ਸਾਡੇ ਮੈਂਬਰਸ ਹੈ ਉਹ ਵੀ ਨੋਮੀਨੇਸ਼ਨ ਭੇਜਦੇ ਹੈ ਅਤੇ ਹੁਣ ਤੱਕ ਇਹ ਅਵਾਰਡ ਪਾਪੂਲਰ ਹੋ ਚੁੱਕੇ ਹੈਗੇ ਹੈ ਅਤੇ ਜਿਹੜੀ ਆਮ ਪਬਲਿਕ ਹੈ ਉੱਥੋਂ ਵੀ ਸਾਨੂੰ ਨੋਮੀਨੇਸ਼ਨ ਆਉਂਦੀਆਂ। ਜਿੰਨੀਆਂ ਸਾਰੀਆਂ ਨੋਮੀਨੇਸ਼ਨ ਆਉਂਦੀਆਂ ਉਹ ਇਕੱਠੀਆਂ ਕਰਕੇ ਉਹਨਾਂ ਦੇ ਅਸੀਂ ਡਿਫਰੈਂਟ ਰਾਊਂਡ ਦੇ ਵਿੱਚ ਉਹਨਾਂ ਦੀ ਡਿਸਕਸ਼ਨ ਕਰਦੇ ਹਾਂ। ਸਾਡੀ ਇੱਕ ਅਵਾਰਡਸ ਕਮੇਟੀ ਹੈ ਅਤੇ ਉਹਦੇ ਵਿੱਚ ਸੀਨੀਅਰ ਮੈਂਬਰ ਨੇ LMA ਦੇ ਅਤੇ ਅਸੀਂ KPMG ਇੱਕ ਕੰਸਲਟਿੰਗ ਕੰਪਨੀ ਹੈ, one of the big four in India, ਅਤੇ ਉਹਨਾਂ ਦੀ ਵੀ ਅਸੀਂ ਮਦਦ ਲੈ ਰਹੇ ਹਾਂ ਅਤੇ ਨਾਲ ਉਹ ਵੀ ਸਾਨੂੰ ਸੁਜੈਸਟ ਕਰਦੇ ਆ ਵੀ ਕਿਹੜੇ ਕਿਹੜੇ ਲੋਕ ਹੋ ਸਕਦੇ ਆ। ਉਹਨਾਂ ਦੀ ਜਿੰਨੇ ਲੋਕ ਆਉਂਦੇ ਉਹਨਾਂ ਦੀ ਬੈਕਗਰਾਊਂਡ ਦੇ ਬਾਰੇ ਵੀ ਦੱਸ ਦਿੰਦੇ ਆ ਸਾਨੂੰ, ਅਗਰ ਕੋਈ ਵੀ ਕਿਤੇ ਕਮੀ ਪੇਸ਼ੀ ਹੈ ਉਹਦੇ ਬਾਰੇ ਵੀ ਸਾਨੂੰ ਪਤਾ ਲੱਗ ਜਾਂਦਾ। ਅੱਛਾ ਕੰਮ ਕੀਤੇ ਜਿਹੜੇ ਸਾਡੇ ਨੌਲੇਜ ਨਹੀਂ ਹੈ ਉਹ ਵੀ ਪਤਾ ਲੱਗ ਜਾਂਦੇ ਹੈ ਅਤੇ ਉਹਦੇ ਬੇਸਿਸ ਦੇ ਉੱਪਰ ਅਸੀਂ ਕਾਫੀ ਸਾਡੇ ਰਾਊਂਡ ਚੱਲਦੇ ਹੈ। ਉਸ ਤੋਂ ਬਾਅਦ ਜਿਹੜੀ ਅਵਾਰਡਸ ਕਮੇਟੀ ਹੈ ਉਹ ਨੋਮੀਨੇਸ਼ਨਸ ਦੇ ਵਿੱਚੋਂ ਕਰ ਲੈਂਦੀ। ਸਾਡੇ ਕੋਲ ਬਹੁਤ ਸਾਰਾ ਡਾਟਾ ਬੈਂਕ ਵੀ ਹੈ, ਪਿਛਲੇ ਸਾਲਾਂ ਲੋਕਾਂ ਨੇ ਬਹੁਤ ਨੇ ਅਪਲਾਈ ਕੀਤਾ, ਸਾਰੇ ਤਾਂ ਹਰ ਸਾਲ ਅਵਾਰਡ ਨਹੀਂ ਲੈਂਦੇ, ਲੇਕਿਨ ਉਹ ਸਾਡੇ ਕੋਲ ਡਾਟਾ ਬੈਂਕ ਵੀ ਹੈਗਾ, ਅਸੀਂ ਉਹਦੇ ਵਿੱਚੋਂ ਦੇਖ ਕੇ ਅਤੇ ਫਿਰ ਇਹ ਸ਼ਾਰਟ ਲਿਸਟ ਕਰਦੇ ਹਾਂ। ਉਹ ਜਿਹੜੀ ਲਿਸਟ ਹੁੰਦੀ ਹੈ ਸ਼ਾਰਟ ਲਿਸਟਡ, ਉਹ ਸਾਡੀ ਐਗਜ਼ੈਕਟਿਵ ਕਮੇਟੀ 'ਚ ਫਿਰ ਅਸੀਂ ਲੈ ਕੇ ਜਾਂਦੇ ਹਾਂ ਅਤੇ ਐਗਜ਼ੈਕਟਿਵ ਕਮੇਟੀ ਜਿਹੜੀ ਹੈ ਉਹ ਫਾਈਨਲੀ ਉਸ ਨੂੰ ਅਪਰੂਵ ਕਰਦੀ ਹੈ ਅਤੇ ਉਸ ਤੋਂ ਬਾਅਦ ਜਿਹੜੇ ਬੰਦਿਆਂ ਨੂੰ ਅਸੀਂ ਸ਼ਾਰਟ ਲਿਸਟ ਕਰਕੇ ਅਪਰੂਵ ਕੀਤਾ ਹੁੰਦਾ ਨਾਮ ਐਗਜ਼ੈਕਟਿਵ ਕਮੇਟੀ 'ਚ, ਉਹਨਾਂ ਸਿਲੈਕਟਡ ਜਿਹੜੇ ਸਾਹਿਬਾਨ ਨੇ ਉਹਨਾਂ ਦੀ ਅਸੀਂ ਫਿਰ ਕੰਸੈਂਟ ਲੈਂਦੇ ਹਾਂ ਕਿ ਵੀ you accept this award ਤਾਂ ਵੀ ਰਿਕੁਐਸਟ you, ਅਤੇ ਉਹਨਾਂ ਦੀ ਕੰਸੈਂਟ ਤੋਂ ਬਾਅਦ ਹੀ ਫਿਰ ਇਹ ਅਵਾਰਡ ਫਾਈਨਲਾਈਜ਼ ਕੀਤੇ ਜਾਂਦੇ।
ਸਰ, ਇਹ ਜਿਹੜੇ ਸਿਲੈਕਟ ਤੁਸੀਂ ਕੀਤੇ ਉਹਨਾਂ ਦੇ ਨਾਮ ਫਿਰ ਹਜੇ ਕੌਨਫੀਡੈਂਸ਼ੀਅਲ ਰੱਖੋਗੇ?
ਹਾਂ, ਉਹ ਨਾਮ ਅਸੀਂ ਨਹੀਂ ਮੈਂ ਡਿਸਕਲੋਜ਼ ਕਰਦੇ। ਉਹ ਜਿਸ ਦਿਨ ਫੰਕਸ਼ਨ ਹੋਏਗਾ ਉਸ ਦਿਨ ਜਦੋਂ ਗਵਰਨਰ ਸਾਹਿਬ ਦੀ ਪ੍ਰੈਜ਼ੈਂਸ 'ਚ ਹੀ ਉਹ ਸਾਰੇ ਇੱਕ ਇੱਕ ਅਵਾਰਡ ਦੇ ਨਾਲ ਅਨਾਊਂਸ ਹੋਣਗੇ। ਉੱਧਰ ਵੀ ਅਸੀਂ ਸਾਰਾ ਫੰਕਸ਼ਨ ਸ਼ੁਰੂ ਹੋਣ ਤੋਂ ਪਹਿਲੇ ਵੀ ਨਹੀਂ ਅਨਾਊਂਸ ਕਰਦੇ, ਜਿਸ ਦਾ ਜਿਸ ਦਾ ਅਵਾਰਡ ਦਾ ਨਾਮ ਆਏਗਾ ਅਤੇ ਉਸ ਅਵਾਰਡ ਦੇ ਉੱਪਰ ਅਸੀਂ ਫਿਰ ਨਾਮ ਅਨਾਊਂਸ ਕਰਾਂਗੇ।
ਇਹ ਅਵਾਰਡ ਫੰਕਸ਼ਨ ਦੇ ਵਿੱਚ ਪੰਜਾਬ ਦੇ ਰਾਜਪਾਲ ਜੀ ਆ ਰਹੇ?
ਪੰਜਾਬ ਦੇ ਰਾਜਪਾਲ ਸਾਹਿਬ ਆ ਰਹੇ ਨੇ, he is very kind ਅਤੇ ਸਾਡੇ ਤਾਂ ਇਨਫੈਕਟ LMA ਨੂੰ ਬੜੀਆਂ ਬਲੈਸਿੰਗਸ ਹੈ ਰਾਜ ਭਵਨ ਤੋਂ। ਪਿਛਲੇ 30 ਸਾਲ ਤੋਂ ਵੀ ਜ਼ਿਆਦਾ ਸਮੇਂ ਤੋਂ ਹਰ ਸਾਲ ਗਵਰਨਰ ਸਾਹਿਬ ਸਾਡੇ ਇਸ ਫੰਕਸ਼ਨ ਦੇ ਉੱਪਰ ਚੀਫ ਗੈਸਟ ਹੁੰਦੇ ਨੇ ਅਤੇ ਉਹ ਆਪਣੇ ਕਰ ਕਮਲਾਂ ਦੇ ਹੱਥੀਂ ਜਿਹੜੇ ਹੈਗੇ ਹੈ ਸਾਰਿਆਂ ਨੂੰ ਅਵਾਰਡ ਵਿਨਰਸ ਨੂੰ ਅਵਾਰਡ ਦਿੰਦੇ ਆ, ਉਹਨਾਂ ਨੂੰ ਬਲੈਸਿੰਗ ਦਿੰਦੇ ਆ ਆਪਣੀਆਂ ਅਤੇ ਔਰ ਸਾਰਿਆਂ ਨੂੰ ਇੰਸਪਾਇਰ ਕਰਕੇ ਜਾਂਦੇ ਆ ਤਾਂ ਕਿ ਹੋਰ ਜ਼ਿਆਦਾ ਤੋਂ ਜ਼ਿਆਦਾ ਲੋਕ ਮਿਹਨਤ ਕਰਨ, ਅੱਛੇ ਅੱਛੇ ਲੋਕ ਹੋਰ ਅੱਗੇ ਆਉਣ, ਹੋਰ ਅਵਾਰਡ ਵਿਨਰਸ ਆਉਣ, ਲੋਕਾਂ ਦੇ ਅੰਦਰ ਇੱਕ ਇੱਛਾ ਪੈਦਾ ਹੋਵੇ ਕਿ ਅਸੀਂ ਵੀ ਅੱਛਾ ਕੰਮ ਕਰੀਏ ਤਾਂ ਅਸੀਂ ਵੀ ਅਵਾਰਡ ਲੈ ਸਕਾਂਗੇ।
ਸਰ, ਇਹ ਅਵਾਰਡ ਫੰਕਸ਼ਨ ਕਦੋਂ ਤੇ ਕਿੱਥੇ ਹੋ ਰਿਹਾ?
ਇਹ 12 ਦਸੰਬਰ ਨੂੰ ਦਿਨ ਫਰਾਈਡੇ ਵਾਲੇ ਦਿਨ ਰੈਡੀਸਨ ਹੋਟਲ ਦੇ ਵਿੱਚ ਹੋ ਰਿਹਾ ਹੈਗਾ ਤੇ ਗਵਰਨਰ ਸਾਹਿਬ 12:30 ਵਜੇ ਉੱਥੇ ਆਉਣਗੇ, ਇਸ ਫੰਕਸ਼ਨ ਦੇ ਵਿੱਚ ਤਸ਼ਰੀਫ ਲੈ ਕੇ ਆਉਣਗੇ ਉਹ, ਤੇ ਉਸ ਤੋਂ ਬਾਅਦ ਫੰਕਸ਼ਨ ਜਿਹੜਾ ਹੈਗਾ ਤਕਰੀਬਨ 2 ਘੰਟੇ ਚੱਲਦਾ ਹੁੰਦਾ ਹੈ।
ਬਹੁਤ ਬਹੁਤ ਧੰਨਵਾਦ ਜੀ। ਤੇ ਸਨ ਸਾਡੇ ਨਾਲ ਵੀਕੇ ਗੋਇਲ ਸਾਹਿਬ। ਤਾਂ 12 ਦਸੰਬਰ ਨੂੰ ਇਹ ਅਵਾਰਡ ਫੰਕਸ਼ਨ LMA ਦੇ ਵੱਲੋਂ ਕਰਵਾਇਆ ਜਾ ਰਿਹਾ, ਜਿੱਥੇ ਮੁੱਖ ਮਹਿਮਾਨ ਦੇ ਵਜੋਂ ਪੰਜਾਬ ਦੇ ਰਾਜਪਾਲ ਉੱਥੇ ਪਹੁੰਚ ਰਹੇ ਨੇ ਅਤੇ ਜਿਹੜੇ ਅਵਾਰਡੀਜ਼ ਨੇ ਉਹਨਾਂ ਨੂੰ ਆਪਣੇ ਹੱਥਾਂ ਦੇ ਨਾਲ ਉਹ ਅਵਾਰਡ ਵੀ ਦੇਣਗੇ। ਹਾਂਜੀ ਗੋਇਲ ਸਾਹਿਬ, ਕੁਝ ਕਹਿਣਾ ਚਾਹੁੰਦੇ?
ਇਸ ਮੌਕੇ ਦੇ ਉੱਪਰ ਸਾਡੇ ਜਿਹੜੇ ਪੰਜਾਬ ਦੇ ਇੰਡਸਟਰੀ ਮਿਨਿਸਟਰ ਨੇ, ਤੁਹਾਨੂੰ ਦੱਸਿਆ ਮੈਂ ਕਿ ਪਹਿਲਾਂ ਇੰਡਸਟਰੀ ਮਿਨਿਸਟਰ ਨੇ, ਪਾਵਰ ਮਿਨਿਸਟਰ ਨੇ ਤੇ NRI matter ਦੇ ਨੇ, ਤੇ ਉਹਨਾਂ ਨੇ ਵੀ ਇਹ ਸਾਨੂੰ ਕੰਸੈਂਟ ਦਿੱਤੀ, ਉਹ ਵੀ ਆਉਣਗੇ ਤੇ ਸਾਨੂੰ ਜੁਆਇਨ ਕਰਨਗੇ ਉਸ ਫੰਕਸ਼ਨ ਦੇ ਵਿੱਚ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਉਹਨਾਂ ਨੇ ਇੱਕ ਅਵਾਰਡ ਸਪਾਂਸਰ ਵੀ ਕੀਤਾ, ਲੇਕਿਨ he has been very kind despite his very busy schedule. ਉਹ ਇਸ ਵੇਲੇ ਆਊਟ ਆਫ ਇੰਡੀਆ ਗਏ ਹੋਏ ਹੈਗੇ ਆ ਆਪਣਾ ਡੈਲੀਗੇਸ਼ਨ ਲੈ ਕੇ, ਲੇਕਿਨ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਅਗਰ ਆਓਗੇ ਤਾਂ ਬਹੁਤ ਅੱਛਾ ਲੱਗੇਗਾ, ਤੋ he has been very kind to give his consent.
ਤਾਂ ਪੰਜਾਬ ਦੇ ਰਾਜਪਾਲ ਅਤੇ ਪੰਜਾਬ ਦੇ ਇੰਡਸਟਰੀ ਮਿਨਿਸਟਰ ਸੰਜੀਵ ਅਰੋੜਾ ਵੀ ਇਸ ਫੰਕਸ਼ਨ ਦੇ ਵਿੱਚ ਪਹੁੰਚ ਰਹੇ ਨੇ ਤੇ ਅਵਾਰਡੀਜ਼ ਨੂੰ ਅਵਾਰਡ ਦੇ ਕੇ ਉਹਨਾਂ ਦਾ ਹੌਸਲਾ ਜਿਹੜਾ ਉਹ ਵਧਾਉਣਗੇ, ਹੌਸਲਾ ਅਫਜ਼ਾਈ ਕਰਨਗੇ। ਤਾਂ ਹੋਰ ਅਪਡੇਟਸ ਸਾਨੂੰ ਜੁੜੇ ਰਹੋ। ਲੁਧਿਆਣਾ ਤੋਂ ਸੰਜੀਤ ਸਿੰਘ, ਕੈਮਰਾਮੈਨ ਬੰਟੀ ਦੇ ਨਾਲ Jan Hetaishi. ਧੰਨਵਾਦ।